ਪਾਥੀਆਂ ਪੱਥਣ ਵਾਲੀ ਮਸ਼ੀਨ ਬਣਾਈ ਆ ਭਰਾਵੋ, ਜਿੰਨੀਆਂ ਮਰਜ਼ੀ ਪਾਥੀਆਂ ਪੱਥੋ, 5 ਮਿੰਟਾਂ ਦਾ ਕੰਮ ਆ, ਤੁਰਿਆ ਜਾਂਦਾ ਬੰਦਾ ਪੱਥ ਕੇ ਵਿਹਲਾ। ਇੱਕ ਪਾਥੀ 5 ਰੁਪਈਆਂ ਦੀ ਵਿਕਦੀ ਆ ਇਹ ਬਠਿੰਡੇ ਸ਼ਹਿਰ ਦੇ ਵਿੱਚ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਤਵਿੰਦਰ ਸਿੰਘ, ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ। ਅੱਜ ਲੈ ਕੇ ਆਇਆ ਤੁਹਾਨੂੰ ਪਿੰਡ ਭਗਤਾ ਭਾਈ ਕਾ ਵਿਖੇ। ਇੱਕ ਪਿਛਲੇ ਦਿਨੀ ਮੈਂ ਰੀਅਲ ਦੇ ਵਿੱਚ ਨਾ ਵੀਡੀਓ ਪਾਈ ਸੀਗੀ ਪਾਥੀਆਂ ਪੱਥਣ ਵਾਲੀ ਮਸ਼ੀਨ। ਉਹ ਇੰਨੇ ਕੁ ਲੋਕਾਂ ਨੇ ਦੇਖੀ ਹੈ, ਉਹਦੀ ਬਹੁਤ ਜ਼ਿਆਦਾ ਮੰਗ ਹੋਈ ਮੇਰੇ ਕੋਲੇ ਵੀ ਵੀਰੋ ਦੁਬਾਰੇ ਸਾਨੂੰ ਇਹ ਚੀਜ਼ ਦੱਸੋ ਵੀ ਕਿੱਥੋਂ ਮਿਲਦੀ ਹੈ ਚੀਜ਼, ਕਿਹਨੇ ਬਣਾਈ ਹੈ, ਕੀ ਮੰਤਵ ਨਾਲ ਬਣਾਈ ਹੈ। ਤੇ ਅੱਜ ਅਸੀਂ ਉੱਥੇ ਲੈ ਕੇ ਆਏ ਹਾਂ ਵੀਰ ਕੋਲੇ। ਲਓ ਆਜੋ ਵੀਰੋ, ਆਪਾਂ ਮਿਲਾਉਂਦੇ ਹਾਂ ਤੁਹਾਨੂੰ ਬਾਈ ਮੋਹਨ ਸਿੰਘ ਜੀ ਭਗਤਾ ਭਾਈ ਕਾ ਨਾਲ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਔਰ ਬਾਈ ਜੀ, ਆਪਣਾ ਕਦੋਂ ਵਿਚਾਰ ਬਣਿਆ ਸੀਗਾ ਜੀ ਤੁਹਾਡਾ ਇਹ ਵੀ ਆਪਾਂ ਇਦਾਂ ਦੀ ਚੀਜ਼ ਜਿਹੜੀ ਡਿਫਰੈਂਟ ਹੈ, ਕੋਈ ਹਰ ਇੱਕ ਕੋਈ ਤਿਆਰ ਨਹੀਂ ਕਰਦਾ ਇਹ, ਵੀ ਕਦੋਂ ਵਿਚਾਰ ਆਇਆ ਤੁਹਾਡੇ ਮਨ ਦੇ ਵਿੱਚ ਵੀ ਇਦਾਂ ਦੀ ਚੀਜ਼ ਵੀ ਬਣਾਈ ਜਾਵੇ?
ਵੀਰ ਜੀ, ਮੈਂ 1985 ਦੇ ਵਿੱਚ ਨਾ ਖੇਤੀਬਾੜੀ ਦਾ ਧੰਦਾ ਛੱਡ ਕੇ ਤੇ ਕੰਮ ਸਿੱਖਣ ਲੱਗ ਗਿਆ ਸੀਗਾ। ਇੱਕ ਵਰਕਸ਼ਾਪ ਦੇ ਵਿੱਚ ਮੈਂ ਕੰਮ ਸਿੱਖਣ ਲੱਗਿਆ, ਉੱਥੇ ਮੈਨੂੰ 100 ਰੁਪਇਆ ਮਹੀਨੇ ਦਾ ਦਿੰਦੇ ਹੁੰਦੇ ਸੀ। ਤੇ ਉਹ ਮੈਂ ਉਦੋਂ ਬਾਅਦ ਸਿੱਖ ਕੇ ਫਿਰ 1992 ਦੇ ਵਿੱਚ ਇਹ ਆਪਣਾ ਆਪਦਾ ਕਿੱਤਾ ਕਰ ਲਿਆ। ਪਹਿਲਾਂ ਮੈਂ ਹੜੰਬੇ ਬਣਾਉਂਦਾ ਰਿਹਾ, ਟਰਾਲੀਆਂ ਬਣਾਉਂਦਾ ਰਿਹਾ। ਹੁਣ ਉਹ ਪੰਜਾਬ ਦੇ ਵਿੱਚ ਘੱਟ ਵਿਕਦਾ ਕਰਕੇ, ਇਸ ਕਰਕੇ ਅਸੀਂ ਛੋਟੇ ਸੰਦਾਂ ਤੇ ਉਹਦੀ ਹੋ ਗਏ ਸੀਗੇ। ਹੁਣ ਮਨ ਦੇ ਵਿੱਚ ਸੋਚੀਦਾ ਵੀ ਕਿਸੇ ਨੂੰ ਕਿਹੜੀ ਚੀਜ਼ ਦੀ ਲੋੜ ਆ, ਕਿਹੜੀ ਗੱਲ ਤੋਂ ਅਗਲਾ ਔਖਾ, ਉਹ ਅਸੀਂ ਚੀਜ਼ ਤਿਆਰ ਕਰਨ ਦੀ ਕੋਸ਼ਿਸ਼ ਕਰਦੇ।
ਤੇ ਇਹ ਕਦੋਂ ਤੋਂ ਸ਼ੁਰੂਆਤ ਕੀਤੀ ਹੈ ਜਿਹੜੀ ਇਹ ਤੁਸੀਂ ਛੋਟੇ ਸੰਦਾਂ ਵਾਲੀ ਕੀਤੀ ਹੈ?
ਇਹ ਅਸੀਂ 1996 ਤੋਂ ਬਣਾਉਣ ਲੱਗੇ ਸੀਗੇ ਜੀ। ਉਦੋਂ ਛੋਟੀ ਤਰਪਾਲੀ ਖਿੱਚਣ ਵਾਲੀ ਹੱਥੀਂ, ਉਦੋਂ ਲੋਕਾਂ ਨੂੰ ਬਹੁਤ ਲੋੜ ਸੀ ਉਹਦੀ, ਲੋਕ ਮੰਗਦੇ ਸੀ। ਇੱਕ ਹੱਥੀਂ ਕਣਕ ਘੁੱਟਦੇ ਸੀ, ਸੁਧਰੀ ਹੋਈ ਤਰਪਾਲੀ ਯੂਨੀਵਰਸਿਟੀ ਨੇ ਕੱਢੀ ਸੀ, ਉਹ ਅਸੀਂ ਵੇਖ ਕੇ ਬਹੁਤ ਤਿਆਰ ਕੀਤੀ ਤੇ ਸਾਡੇ ਕੋਲੇ ਡੇਲੀ ਦੀਆਂ 50 50 60 60 ਵਿਕਦੀਆਂ ਰਹੀਆਂ।
ਤੇ ਬਾਈ ਜੀ, ਆਪਣਾ ਜਿਹੜੇ ਵੀ ਸੰਦ ਆਪਾਂ ਬਣਾ ਰਹੇ ਹਾਂ ਹੁਣ ਇਸ ਟਾਈਮ, ਤੇ ਇਹਦੇ ਵਿੱਚ ਕੀ ਕੀ ਆਈਟਮਾਂ ਹੁਣ ਤੁਹਾਡੇ ਕੋਲੇ ਇਸ ਟਾਈਮ ਮੌਜੂਦ ਹੁੰਦੀਆਂ, ਤੇ ਉਹਨਾਂ ਬਾਰੇ ਚਾਨਣਾ ਪਾਉਂਗੇ ਜਿਹੜੇ ਦਰਸ਼ਕ ਸਾਡੇ ਦੇਖ ਰਹੇ ਆ, ਤੇ ਵੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੋਂ ਖਰੀਦ ਕਰ ਸਕਣ।
10 ਤਰੀਕ ਆ ਅਪ੍ਰੈਲ ਮਹੀਨਾ 2023 ਦਾ ਸੰਨ ਆ।
ਹਾਂਜੀ।
ਅੱਜ ਇਹ ਤੁਹਾਨੂੰ ਦੱਸ ਰਹੇ ਆ ਇਸ ਦਿਨ ਦੇ ਵਿੱਚ, ਕਿਉਂਕਿ ਨਾ ਭੁਲੇਖਾ ਖਾ ਜਾਂਦੇ ਆ ਬਾਈ ਮੇਰੇ ਵੀਡੀਓ ਦੇ ਵਿੱਚ ਵੀ ਯਾਰ ਉਹ ਰੇਟ ਆ ਜਿਹੜਾ ਤੇਰਾ ਵੱਧ ਗਿਆ ਜਾਂ ਘਟ ਗਿਆ, ਟਾਈਮ ਜ਼ਿਆਦਾ ਹੋਇਆ ਹੁੰਦਾ, ਵੀਡੀਓ ਨੂੰ ਹੌਲੀ ਹੌਲੀ ਲੋਕਾਂ ਕੋਲੇ ਜਾਂਦੀ ਆ।
ਹਾਂਜੀ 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 ਹਾਂਜੀ।
ਤੇ ਅਸੀਂ 60 65 ਆਈਟਮਾਂ ਤਿਆਰ ਕਰਦੇ ਹਾਂ ਜਿਹੜੀਆਂ ਖੇਤੀਬਾੜੀ ਨਾਲ ਤੇ ਚੁੱਲ੍ਹੇ ਨਾਲ ਸੰਬੰਧ ਆ।
ਠੀਕ ਹੈ ਜੀ, ਫਿਰ ਤੁਸੀਂ ਆਪਾਂ ਹੁਣ ਇੱਕ ਇੱਕ ਕਰਕੇ ਆਪਾਂ ਉਹ ਚੀਜ਼ਾਂ ਵੱਲ ਵੀ ਜਾਵਾਂਗੇ। ਪਹਿਲਾਂ ਜਿਹੜਾ ਮੇਨ ਕਰਕੇ ਅਸੀਂ ਆਏ ਸੀਗੇ ਤੁਹਾਡੇ ਕੋਲੇ ਪਾਥੀਆਂ ਪੱਥਣ ਵਾਲੀ ਮਸ਼ੀਨ, ਉਹਦੇ ਵੀ ਸਾਨੂੰ ਦਰਸ਼ਨ ਕਰਾਓ ਜੀ ਵੀ ਕਿੱਦਾਂ ਉਹ ਦਿਖਦੀ ਹੈ, ਉਹਦੇ ਦਿੱਖ ਕੀ ਹੈ, ਉਹਦਾ ਰੇਟ ਵਗੈਰਾ, ਤੇ ਉਹਨੂੰ ਲੋਕ ਜਿਹੜੇ ਪਰਚੇਜ ਕਰਨਾ ਚਾਹੁੰਦੇ ਆ, ਖਰੀਦਣਾ ਚਾਹੁੰਦੇ ਆ, ਉਹ ਕਿੱਦਾਂ ਤੁਹਾਡੇ ਤੋਂ ਕਿਹੜੇ ਮਾਧਿਅਮ ਰਾਹੀਂ ਖਰੀਦ ਸਕਦੇ ਆ?
ਹਾਂਜੀ, ਉਹ ਅਸੀਂ ਮਾਧਿਅਮ ਐ ਜੀ, ਜਿੱਥੋਂ ਤੱਕ ਬੱਸ ਜਾਂਦੀ ਆ ਭਗਤੇ ਭਾਈ ਤੋਂ, ਉੱਥੋਂ ਤੱਕ ਅਸੀਂ ਬੱਸ ਦੇ ਉੱਤੇ ਧਰ ਦਿੰਦੇ ਆ। ਜਿਹੜਾ ਬੱਸ ਦਾ ਕਿਰਾਇਆ ਹੁੰਦਾ ਉਹ ਅਗਲਾ ਦੇ ਦਿੰਦਾ। ਸਾਡਾ ਜਿਹੜਾ ਰੇਟ ਆ ਦੁਕਾਨ ਦਾ ਉਹ 700 ਰੁਪਈਆ। ਉਸ ਤੋਂ ਥੋੜ੍ਹੀ ਹੈਵੀ ਜਾਂ ਕੋਈ ਸਟੀਲ ਦੇ ਵਿੱਚ ਤਿਆਰ ਕਰਾਉਣੀ ਆ, ਉਹਦਾ ਰੇਟ ਉਵੇਂ ਵੱਖਰਾ ਲੱਗ ਜਾਂਦਾ।
ਠੀਕ ਹੈ ਜੀ। ਤੇ ਜਿਹੜੀ ਆਪਾਂ ਮਸ਼ੀਨ ਆ ਇਹ ਚੱਲਦੀ ਵੀ ਦੇਖਣਾ ਚਾਹਾਂਗੇ ਜੀ। ਲਓ ਜੀ, ਦਰਸ਼ਕਾਂ ਨੂੰ ਇਹਦਾ ਲਾਈਵ ਵਿਊ ਦਿਖਾਉਂਦੇ ਆ ਵੀ ਕਿੱਦਾਂ ਚੱਲਦੀ ਹੈ। ਬਹੁਤ ਦਰਸ਼ਕਾਂ ਨੇ ਮੰਗ ਕੀਤੀ ਸੀਗੀ ਵੀ ਫੇਕ ਨਾ ਹੋਵੇ ਚੀਜ਼, ਤੇ ਲਓ ਤੁਹਾਨੂੰ ਇਹ ਦੁਬਾਰੇ ਚਲਾ ਕੇ ਦਿਖਾਉਂਦੇ ਆ ਵੀ ਕਿੱਦਾਂ ਇਹਦੇ ਨਾਲ ਪਾਥੀ ਪੱਥੀ ਜਾਂਦੀ ਹੈ ਤੇ ਕਿਵੇਂ।
ਇਹ 2 ਸਕਿੰਟ ਦੇ ਵਿੱਚ ਪਾਥੀ ਪੱਥਦੀ ਆ ਜੀ।
2 ਸਕਿੰਟ ਦੇ ਵਿੱਚ ਬਾਈ ਜੀ ਕਹਿੰਦੇ ਆ, 2 ਸਕਿੰਟ ਦੇ ਵਿੱਚ ਇੱਕ ਪਾਥੀ ਪੱਥ ਦਿੰਦੀ ਹੈ। ਕਈ ਬੰਦਿਆਂ ਨੇ, ਵੀਰਾਂ ਨੇ ਇੱਦਾਂ ਦੇ ਵੀ ਕਮੈਂਟ ਕੀਤੇ ਵੀ ਮਾਤਾਵਾਂ ਦੇ ਕੰਮ ਹੈ ਤੇ ਮਾਤਾਵਾਂ ਕੋਲੇ ਰਹਿਣ ਦਿਓ, ਪਰ ਇਹ ਜ਼ਰੂਰੀ ਨਹੀਂ ਬਾਈ ਜੀ ਵੀ ਬੰਦਿਆਂ ਨੇ ਹੀ ਕੰਮ ਕਰਨੇ ਹੁੰਦੇ ਆ, ਤੇ ਬੰਦਿਆਂ ਵਾਲੇ ਕੰਮ ਕਈ ਬੀਬੀਆਂ ਕਰ ਰਹੀਆਂ ਵੀ ਕਈ ਘਰੇ ਬੰਦੇ ਦੀ ਡੈਥ ਹੋ ਜਾਂਦੀ ਹੈ ਤੇ ਬੀਬੀਆਂ ਉਹ ਕੰਮ ਕਰਦੀਆਂ ਜਿਹੜੇ ਬੰਦੇ ਦੇ ਕਰਨ ਵਾਲੇ ਹੁੰਦੇ। ਇਹ ਜ਼ਰੂਰੀ ਨਹੀਂ ਹੁੰਦਾ ਬਈ, ਇਹ ਗਲਤ ਸੋਚ ਹੁੰਦੀ ਹੈ। ਤੇ ਕੋਈ ਗੱਲ ਨਹੀਂ, ਜੇ ਕੋਈ ਬੰਦਾ ਬੀਬੀਆਂ ਵਾਲੇ ਕੰਮ ਕਰ ਲੂਗਾ ਤਾਂ ਉਹ ਨਿੱਕਾ ਨਹੀਂ ਹੁੰਦਾ, ਤੇ ਜੇ ਕੋਈ ਬੀਬੀ ਬੰਦਿਆਂ ਵਾਲੇ ਕੰਮ ਕਰ ਲੂਗੀ ਉਹ ਵੀ ਕੋਈ ਛੋਟੀ ਨਹੀਂ ਹੋ ਜਾਂਦੀ।
ਵੀਰ, ਮੈਂ ਆਪਦੇ ਘਰੇ ਇਹ ਪਾਥੀਆਂ ਪੱਥ ਕੇ ਦਿਖਾਉਣਾ ਤੈਨੂੰ ਨਾ, ਇਹ ਆਪਦੇ ਘਰੇ ਕੰਮ ਕਰ ਰਿਹਾ, ਨਾ ਕਿ ਮੈਂ ਬਗਾਨੇ ਦੇਸਾਂ ਦੇ ਵਿੱਚ ਰੁਲ ਰਿਹਾ। ਇੱਕ ਪਾਥੀ 5 ਰੁਪਈਆਂ ਦੀ ਵਿਕਦੀ ਆ ਇਹ ਬਠਿੰਡੇ ਸ਼ਹਿਰ ਦੇ ਵਿੱਚ। ਬਾਕੀ ਬਠਿੰਡਾ ਨਹੀਂ ਜਿਹੜਾ, ਬਾਕੀ ਵੱਡੇ ਸ਼ਹਿਰ ਦੇ ਵਿੱਚ ਤੁਸੀਂ ਲੈ ਕੇ ਜਾਓ, ਇੱਕ ਜ਼ਿਮੀਂਦਾਰ ਦਾ ਜਿਹੜਾ ਇਹ ਆਪਾਂ ਜਿਹਨੂੰ ਗੋਹਾ ਹੀ ਕਹਿ ਦਿੰਦੇ ਸੀ, 5 ਰੁਪਈਆਂ ਦੀ ਪਾਥੀ ਵਿਕੇ ਤੇ ਕਿੱਥੇ ਗੱਲ ਜਾਂਦੀ ਆ।
ਬਿਲਕੁਲ ਬਿਲਕੁਲ ਬਾਈ ਜੀ, ਇਹ ਦੇਖੋ ਬਹੁਤ ਸਿਆਣੀ ਗੱਲ ਕੀਤੀ ਹੈ ਬਾਈ ਜੀ ਨੇ ਵੀ ਇਹ ਬਾਹਰਲੇ ਦੇਸ਼ਾਂ ਦੇ ਵਿੱਚ ਰੁਲਣ ਨਾਲੋਂ, ਉਹ ਬਾਈ ਜੀ ਕਹਿ ਰਹੇ ਆ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਾ ਕੇ ਆਪਾਂ ਕੰਮਕਾਰ ਕਰਦੇ ਹਾਂ, ਵੀ ਇਹ ਆਪਦੇ ਬਾਈ ਜੀ ਘਰੇ ਕੰਮ ਕਰ ਰਹੇ ਆ, ਕਿਸੇ ਦੇ ਕੋਈ ਅੰਡਰ ਨਹੀਂ ਗੇ। ਬਹੁਤ ਸਿਆਣੀ ਗੱਲ ਕੀਤੀ ਹੈ ਬਾਈ ਜੀ ਨੇ। ਤੇ ਬਾਕੀ ਤੁਸੀਂ ਦੇਖ ਰਹੇ ਹੋ ਆ ਬਾਈ ਜੀ ਨੇ 15-20 ਸਕਿੰਟਾਂ ਦੇ ਵਿੱਚ ਵਿੱਚ ਹੀ 10-12 ਪਾਥੀਆਂ ਆਪਾਂ ਨੂੰ ਪੱਥ ਕੇ ਦਿਖਾਤੀਆਂ ਸਾਹਮਣੇ ਆਪਣੇ। ਬਹੁਤ ਤੇਜ਼ੀ ਨਾਲ ਮਸ਼ੀਨ ਕੰਮ ਕਰਦੀ ਹੈ ਤੇ ਬਹੁਤ ਹੀ ਵਧੀਆ ਲਾਜਵਾਬ ਰਿਜ਼ਲਟ ਹੈ ਇਹਦੇ। ਤੇ ਬਾਈ ਜੀ, ਆਪਣੇ ਜਿਹੜੇ ਹੋਰ ਸੰਦ ਆ, ਜਿਹੜੇ ਆਪਣੇ ਬਹੁਤ ਜ਼ਿਆਦਾ ਵਿਕਰੀ ਹੁੰਦੀ ਹੈ, ਜਿਹੜੇ 'ਚ ਆਪਣਾ ਇਹ ਮਸ਼ੀਨ ਵੀ ਹੈ ਤੁਹਾਡੇ ਕੋਲੇ, ਇਹਦੇ ਬਾਰੇ ਵੀ ਨੌਲੇਜ ਦਿਓ ਜੀ ਸਾਨੂੰ ਜੀ।
ਇਹ ਤੂੜੀ ਵਾਲੀ ਮਸ਼ੀਨ ਆ ਜੀ ਸਾਡੇ ਕੋਲ। ਇਹ ਤੂੜੀ ਛਾਣਨ ਵਾਸਤੇ ਛਾਣਨਾ ਬਣਾਇਆ ਜੀ।
ਠੀਕ ਹੈ ਜੀ।
ਅੱਜ ਕੱਲ੍ਹ ਤੂੜੀ ਦੇ ਵਿੱਚ ਰੇਤਾ ਬਹੁਤ ਬਣਦਾ ਤੇ ਪਸ਼ੂ ਖਰਾਬ ਹੁੰਦੇ ਆ, ਲੱਖਾਂ ਰੁਪਏ ਦੇ ਪਸ਼ੂ ਆ।
ਹਾਂਜੀ ਹਾਂਜੀ,
ਇਸ ਕਰਕੇ ਅਸੀਂ ਸੋਚ ਬਣਾਈ ਕਿ ਇੱਕ ਝਾਰਨਾ ਤਿਆਰ ਕਰਤੇ ਆ। ਇਹ ਝਾਰਨਾ ਸਾਨੂੰ 2 ਸਾਲ ਹੋ ਗਏ ਤਿਆਰ ਕਰਦਿਆਂ ਨੂੰ ਤੇ ਇਹਦੀ ਬਹੁਤ ਵਧੀਆ ਮੰਗ ਆ। ਸੌਖਾ ਕੰਮ ਆ, ਇੱਧਰੋਂ ਤੂੜੀ ਸਿੱਟੋ, ਛਣ ਕੇ ਪਰਲੇ ਪਾਸੇ ਬਾਹਰ ਨਿਕਲ ਜਾਂਦੀ ਹੈ।
ਬਹੁਤ ਵਧੀਆ ਤਰੀਕਾ ਫਿਰ ਤਾਂ ਜੀ ਇਹ। ਤੇ ਹੋਰ ਵੀ ਆਪਣੇ ਕੋਲੇ ਜਿਹੜੀਆਂ।
ਇਹਦਾ ਰੇਟ ਆ ਜਿਹੜਾ ਜੀ, ਇਹਦਾ ਰੇਟ ਅਸੀਂ 13,500 ਰੁਪਇਆ ਰੱਖਿਆ ਅੱਜ। ਬਾਕੀ ਇਹਦਾ ਜਿਹੜਾ ਮਟੀਰੀਅਲ ਆ, ਜੇ ਵਧਾਉਣਾ ਘਟਾਉਣਾ ਕਿਸੇ ਨੇ, ਵਧੀਆ ਬਣਾਉਣਾ ਹੋਰ ਘਟੀਆ ਬਣਾਉਣਾ, ਓਨਾ ਰੇਟ ਵੱਧ ਘੱਟ ਜਾਂਦਾ ਜੀ, ਇਹ ਜ਼ਰੂਰੀ ਨਹੀਂ ਹੁੰਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਹੋਰ ਵੀ ਜਿਹੜੇ ਆਪਣੇ ਕੋਈ ਸੰਦ ਆ ਜੀ, ਉਹਨਾਂ ਬਾਰੇ ਵੀ ਅਸੀਂ ਚਾਨਣਾ ਪਾਉਣਾ ਚਾਹੁੰਦੇ ਹਾਂ ਦਰਸ਼ਕਾਂ ਨੂੰ।
ਆਹ ਬਾਈ ਜੀ ਕੀ ਆਈਟਮ ਹੈ ਜੀ, ਇਹਦੇ ਬਾਰੇ ਵੀ ਚਾਨਣਾ ਦਿਓ ਜੀ ਸਾਨੂੰ।
ਇਹ ਗੋਹਾ ਲਿਜਾਣ ਵਾਸਤੇ ਰੇਹੜੀ ਆ ਜੀ, ਤੇ ਇਹ ਸਟੀਲ ਦੀ ਬਣੀ ਹੋਈ ਆ, ਕਦੇ ਜ਼ਿੰਦਗੀ 'ਚ ਖਰਾਬ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ ਜੀ,
6600 ਰੁਪਈਆ ਇਹਦੀ ਕੀਮਤ ਰੱਖੀ ਹੋਈ ਆ।
ਠੀਕ ਹੈ ਜੀ।
ਤੇ ਆਹ ਲੀਵਰ ਨੱਪ ਕੇ ਤੇ ਲੀਵਰ ਦੇ ਨਾਲ ਹੱਥ ਲਾਉਣ ਦੀ ਲੋੜ ਨਹੀਂ, ਗੋਹਾ ਲੈ ਜਾਣਾ।
ਕੋਈ ਆਪਾਂ ਕਹਿ ਦਈਏ ਵੀ ਕੱਪੜੇ ਗੰਦੇ ਨਹੀਂ ਹੁੰਦੇ ਤੇ ਕੋਈ ਕਹਿ ਦਈਏ ਆਪਣੇ ਹੱਥ ਗੰਦੇ ਨਹੀਂ ਹੁੰਦੇ, ਬਿਲਕੁਲ ਸਫਾਈ ਵਾਲਾ ਕੰਮ ਹੈ ਜੀ ਫਿਰ।
ਹਾਂ ਵੀਰੇ, ਜਿਵੇਂ ਪਹਿਲਾਂ ਇੱਕ ਕਹਾਵਤ ਹੁੰਦੀ ਸੀ, ਡੂੰਘਾ ਲਾ ਲਾ ਹਲ ਵੇ ਤੇਰੀ ਘਰੇ ਕੈਨੇਡਾ, ਇੱਥੇ ਭਗਤੇ ਜੀ ਕੈਨੇਡਾ ਬਣਾ ਛੱਡੀ ਆ।
ਚਲੋ ਬਹੁਤ ਸੋਹਣੀ ਚੀਜ਼ ਤਿਆਰ ਕੀਤੀ ਹੈ ਜੀ ਬਾਈ ਨੇ। ਇਹ ਵੀ ਦੇਖੋ ਤੁਸੀਂ ਵੀ ਹੱਥ ਲਾਉਣ ਦੀ ਵੀ ਲੋੜ ਨਹੀਂ ਆਪਾਂ ਨੂੰ, ਗੋਹਾ ਚੱਕੋ ਕਹੀ ਨਾਲ ਤੇ ਇਹਦੇ 'ਚ ਪਾ ਕੇ ਤੇ ਜਿੱਥੇ ਮਰਜ਼ੀ ਢੇਰੀ ਕਰਿਓ, ਨਾਲੇ ਮਿੰਟਾਂ ਸਕਿੰਟਾਂ ਦੇ ਵਿੱਚ ਉੱਥੇ ਚੀਜ਼ ਪਹੁੰਚ ਜਾਣੀ ਹੈ, ਕੋਈ ਜ਼ੋਰ ਨਹੀਂ ਲੱਗਣਾ, ਰੋੜ ਕੇ ਲੈ ਕੇ ਜਾਣੀ ਹੈ ਚੀਜ਼। ਪੱਖੇ ਦਾ ਕੀ ਪ੍ਰੋਸੀਜਰ ਹੈ ਜੀ ਇਹਦੇ ਬਾਰੇ?
ਲਾਈਟ ਘੱਟ ਖਾਂਦਾ, 300 ਵਾਟ ਦੀ ਮੋਟਰ ਆ ਜੀ ਸਾਰੀ, ਤੇ ਜਿੱਥੇ ਮਰਜ਼ੀ ਲਾਓ, ਕੋਈ ਆਵਾਜ਼ ਨਹੀਂ ਇਹਦੀ। ਪਸ਼ੂਆਂ ਨੂੰ ਲਾ ਲਓ, ਕਿਸੇ ਗੁਰੂ ਘਰ ਲਾਉਣਾ, ਕਿਸੇ ਡੇਰੇ ਲਾਉਣਾ, ਜਿੱਥੇ ਵੀ ਮਰਜ਼ੀ ਚਲਾਓ, ਬਹੁਤ ਵਧੀਆ ਚੀਜ਼ ਹੈ ਜੀ। ਇਹਦੀ ਕੀਮਤ 5500 ਰੁਪਈਆ ਰੱਖੀ ਆ ਜੀ, ਤੇ ਗਾਰੰਟੀ ਵਾਰੰਟੀ ਇਹਦੀ 8 ਕੁ ਮਹੀਨਿਆਂ ਦੀ ਮੰਨ ਕੇ ਚੱਲੋ ਵੀ ਪੂਰੀ ਗਰਮੀ ਦਾ ਸੀਜ਼ਨ ਇਹਦੀ ਫੁੱਲ ਗਾਰੰਟੀ ਆ। ਜੇ ਇਹਦੀ ਮੋਟਰ ਖਰਾਬ ਹੁੰਦੀ ਆ, ਤੁਸੀਂ ਮੋਟਰ ਵਾਪਸ ਭੇਜੋ ਗੱਡੀ 'ਤੇ ਜਾਂ ਬੱਸ 'ਤੇ ਰੱਖ ਕੇ ਤੇ ਨਵੀਂ ਮੋਟਰ ਲੈ ਜਾਓ, ਕੋਈ ਇਹਦੇ 'ਚ ਝਿਜਕ ਵਾਲੀ ਗੱਲ ਨਹੀਂ ਹੋਊਗੀ।
ਵੀ ਇੱਕ ਸੀਜ਼ਨ ਦੀ ਤੁਹਾਡੀ ਪੂਰੀ ਫੁੱਲ ਗਾਰੰਟੀ ਹੋਊ। ਤੇ ਹੋਰ ਆਪਣਾ ਇਹ ਜਿਵੇਂ ਕਬੂਤਰਾਂ ਵਾਲੀਆਂ ਜਾਲੀਆਂ ਬਣਾਈਆਂ ਹੋਈਆਂ ਜੀ ਤੁਹਾਡੀਆਂ, ਇਹ ਕਬੂਤਰਬਾਜ਼ਾਂ ਵਾਸਤੇ ਵੀ ਹੈ ਜੀ ਕੁਛ?
ਇਹ ਵੀਰ ਕਬੂਤਰਾਂ ਵਾਲੇ ਕੋਈ ਸ਼ੌਂਕ ਰੱਖਦੇ ਆ ਜੀ ਕਬੂਤਰਾਂ ਦਾ, ਉਹ ਆਉਂਦੇ ਆ, ਫਿਰ ਉਹਨਾਂ ਦਾ ਵੀ ਕੰਮ ਸਾਨੂੰ ਕਰਨਾ ਪੈਂਦਾ ਗਾ। ਇਹ ਛਤਰੀ ਬਣਾਈ ਆ, ਛਤਰੀ ਦੇ ਨਾਲ ਜਾਲ ਇਹਨੂੰ ਕਹਿੰਦੇ ਆ।
ਆਹ ਦੇਖੋ ਛੋਟੇ ਬੱਚਿਆਂ ਵਾਸਤੇ ਟਰੈਕਟਰ ਵੀ ਤਿਆਰ ਕੀਤੇ ਹੋਏ ਆ, ਇਹਦੇ ਬਾਰੇ ਵੀ ਥੋੜ੍ਹਾ ਚਾਨਣਾ ਪਾਓ ਜੀ।
ਇਹ ਟਰੈਕਟਰ ਦੀ ਕੀਮਤ ਹੈ ਜੀ 2600 ਰੁਪਈਆ, ਬੈਰਿੰਗ ਵਾਲਾ ਟਰੈਕਟਰ ਵੱਜਦਾ ਇਹ। ਇਹਦਾ 15-16 ਕਿਲੋ weight ਆ, ਤੇ ਜਿੰਨਾ ਚਿਰ ਮਰਜ਼ੀ ਚਲਾਈ ਜਾਓ, ਨਾਲੇ ਤਾਂ ਬੱਚੇ ਦੀ ਵਰਜਿਸ਼ ਹੁੰਦੀ ਆ ਤੇ ਨਾਲੇ ਟਰੈਕਟਰ ਦਾ ਟਰੈਕਟਰ।
ਨਹੀਂ, ਬਹੁਤ ਵਧੀਆ ਚੀਜ਼ ਤਿਆਰ ਕੀਤੀ ਵੀ ਹੈ ਜੀ। ਦੇਖੋ ਸਾਰਾ ਲੋਹੇ ਦੇ ਵਿੱਚ ਮਟੀਰੀਅਲ ਹੈ ਤੇ ਵੀ ਮੰਨ ਕੇ ਚੱਲੋ ਰਿਪੇਅਰੇਬਲ ਹੈਗਾ ਜੀ ਸਾਰਾ ਕੁਝ ਵੀ ਇਹਦਾ। ਕੱਲ੍ਹ ਨੂੰ ਤੁਹਾਡੇ ਤੋਂ ਕੋਈ ਸਪੇਅਰ ਪਾਰਟ ਇਹਦਾ ਜੀ, ਕੋਈ ਟਾਇਰ ਵਗੈਰਾ ਜਾਂ ਕੁਝ ਟੁੱਟ ਜਾਂਦਾ ਜੀ, ਉਹ ਤੁਸੀਂ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਆ ਤੁਸੀਂ ਫਿਰ ਕਿਸੇ?
ਇਹਦਾ ਟਾਇਰ ਤਾਂ ਬਹੁਤ ਵਧੀਆ ਸੌਖੇ ਤਰੀਕੇ ਨਾਲ ਮਿਲ ਜਾਂਦਾ ਜੀ। ਜਿੱਥੇ ਤੁਹਾਡੇ ਨੇੜੇ ਕੋਈ ਸਾਈਕਲਾਂ ਦੀ ਦੁਕਾਨ ਆ, ਇਹਦਾ ਸਾਰਾ ਸਪੇਅਰ ਪਾਰਟ ਉਸੇ ਸਾਈਕਲਾਂ ਇੱਕ ਦੀ ਦੁਕਾਨ ਤੋਂ ਮਿਲ ਜਾਣਾ।
ਫਿਰ ਤਾਂ ਬਹੁਤ ਵਧੀਆ ਚੀਜ਼ ਹੈ। ਦਰਸ਼ਕੋ ਦੇਖੋ ਵੀ ਬੱਚਿਆਂ ਵਾਸਤੇ ਨਾਲੇ ਤਾਂ ਵਰਜਿਸ਼ ਹੈ ਤੇ ਨਾਲੇ ਕੋਈ ਇੱਦਾਂ ਦੀ ਚੀਜ਼ ਨਹੀਂ ਵੀ ਬਈ ਇਹ ਟੁੱਟ ਜੂ ਛੇਤੀ। ਵੀ ਜਿਵੇਂ ਆਮ ਆਪਾਂ ਬਾਜ਼ਾਰ 'ਚੋਂ ਖਿਡੌਣੇ ਲੈਂਦੇ ਹਾਂ, ਉਹਨਾਂ ਦੀ ਉਮਰ ਬਹੁਤ ਜ਼ਿਆਦਾ ਘੱਟ ਹੁੰਦੀ ਹੈ ਜੇ ਆਪਾਂ ਸੋਚਿਆ ਜਾਵੇ, ਤੇ ਬੱਚੇ ਉਹਨੂੰ ਤੋੜ ਵੀ ਜਲਦੀ ਆਸਾਨੀ ਨਾਲ ਹੀ ਦਿੰਦੇ ਆ। ਇਹਦੇ ਵਿੱਚ ਮੇਰੇ ਹਿਸਾਬ ਨਾਲ ਵੀ ਬੱਚੇ ਦੀ ਵਰਜਿਸ਼ ਵੀ ਬਾਈ ਜੀ ਕਹਿੰਦੇ ਆ ਜਿਵੇਂ ਵੀ ਪੂਰੀ ਜ਼ੋਰ ਲੱਗੂਗਾ ਬੱਚੇ ਨੂੰ ਚਲਾਉਣ ਵਾਸਤੇ। ਇੱਕ ਦੇਖੋ ਜੀ ਇਹਦੇ 'ਚ ਰਿਵਰਸ ਵੀ ਹੈ, ਇਹ ਇਕੱਲਾ ਇੱਦਾਂ ਹੀ ਨਹੀਂ ਵੀ ਅੱਗੇ ਨੂੰ ਹੀ ਚੱਲੂਗਾ, ਇਹਦੇ ਵਿੱਚ ਰਿਵਰਸ ਵੀ ਚੱਲੂਗਾ ਜੇ ਬੱਚੇ ਨੂੰ ਪਿੱਛੇ ਨੂੰ ਭਜਾਉਣਾ ਨਾ। ਇਹ ਵੀ ਬਹੁਤ ਬੈਨੀਫਿਟ ਹੈ ਜੀ ਵੀ ਬੱਚਾ ਬੈਕ ਗੇਅਰ ਤੇ ਫਰੰਟ ਗੇਅਰ ਦੋਨੇ ਹੀ ਲਾਏ ਵੇ ਜੀ। ਫਿਰ
ਇਹ ਆ ਜੀ, ਜਦੋਂ ਬੱਚਾ ਜੇ ਇਹਨੂੰ ਫ੍ਰੀ ਕਰ ਦਈਏ ਨਾ ਤੇ ਕਿਸੇ ਢਲਾਣ ਜਗ੍ਹਾ 'ਤੇ ਜਾ ਵੜਿਆ, ਉਦੋਂ ਬੱਚਾ ਰੁੜ ਸਕਦਾ।
ਇਹ ਰੁੜਦਾ ਨਹੀਂ ਜਿੰਨਾ, ਜਦੋਂ ਪੈਡਲਾਂ ਤੋਂ ਪੈਰ ਚੱਕ ਤੇ ਫੇਰ ਤਾਂ ਰੁੜ ਸਕਦਾ। ਜੇ ਪੈਡਲਾਂ ਤੇ ਬੱਚਾ ਪੈਰ ਰੱਖੂ, ਜਿੰਨੀ ਮਰਜ਼ੀ ਢਲਾਣ ਇਹਨੂੰ ਤਾਰ ਲੇ, ਟਰੈਕਟਰ ਨਹੀਂ ਭੱਜ ਕੇ ਵੀ ਕਿਸੇ ਹੋਰ ਚੀਜ਼ ਦੇ ਬੇਕਾਬੂ ਹੋਊਗਾ, ਕਿਤੇ ਹੋਰ ਜਾਊਗਾ, ਆਪਦੇ ਕੰਟਰੋਲ 'ਚ ਰਹੂਗਾ।
ਬਾਈ ਜੀ ਨੇ ਦੇਖੋ ਜੀ ਕਿੰਨਾ ਦਿਮਾਗ ਲਾ ਕੇ ਇਹ ਚੀਜ਼ ਤਿਆਰ ਕੀਤੀ ਹੈ। ਕੀਮਤ ਜੇ ਆਪਾਂ ਦੇਖੀਏ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ 2500-2600 ਰੁਪਈਆ ਕੋਈ ਬਹੁਤ ਜ਼ਿਆਦਾ ਨਹੀਂ ਹੁੰਦਾ, ਤੇ ਪਰ ਦਿਮਾਗ ਇਹਦੇ ਵਿੱਚ ਬਹੁਤ ਜ਼ਿਆਦਾ ਲੱਗਿਆ ਹੋਇਆ ਬਾਈ ਦਾ। ਅੱਜ ਅੱਗੇ ਹੋਰ ਵੀ ਬਾਈ ਜੀ ਨੇ ਛੋਟੇ ਟਰੈਕਟਰ ਵੀ ਤਿਆਰ ਕੀਤੇ ਹੋਏ ਆ, ਜਿਵੇਂ ਆ ਲਾਲ ਰੰਗ ਦਾ ਅਰਜਨ ਲਿਖਿਆ ਹੋਇਆ, ਇਹ 911। ਇਹਨਾਂ ਦੀ ਕੀਮਤ ਜਿਵੇਂ ਸਾਈਜ਼ ਦੇ ਹਿਸਾਬ ਨਾਲ ਬਾਈ ਜੀ ਨੇ ਛੋਟੇ ਆ ਤੇ ਤਕਰੀਬਨ ਕਿਸੇ ਦੀ 2200 ਆ, ਕਿਸੇ ਦੀ 2000 ਆ, ਤੇ ਹੋਰ ਅੱਗੇ ਵੀ ਛੋਟੇ ਤੋਂ ਛੋਟੇ ਚੀਜ਼ਾਂ ਲੱਗੀਆਂ। ਬਾਕੀ ਜਿਹੜਾ ਕੋਈ ਇਹ ਵੀਡੀਓ ਦੇਖ ਕੇ ਆਊਗਾ ਬਾਈ ਜੀ ਡਿਸਕਾਊਂਟ ਵੀ ਜ਼ਰੂਰ ਦੇਣਗੇ।
ਹਾਂਜੀ, ਉਹਦੇ ਵਿੱਚ ਕਿਰਾਏ ਦੇ ਵਿੱਚ ਫਾਇਦਾ ਕਰ ਦਈਦਾ, ਜੇ ਕੋਈ ਆਉਂਦਾ ਗਾ 150 ਰੁਪਈਆ ਕੋਈ ਕਹਿੰਦਾ ਤਾਂ ਕੋਈ ਗੱਲ ਨਹੀਂ, ਐਡੀ ਵੱਡੀ ਹੁੰਦੀ ਐਡੇ ਕੰਮ ਨੂੰ।
ਬਾਈ ਜੀ, ਇੱਕ ਇਹ ਤੁਹਾਡਾ ਹੱਥ ਕੱਟਿਆ ਹੋਇਆ, ਇਹਦੀ ਕੀ ਵਜ੍ਹਾ ਹੋਈ ਸੀ, ਕੀ ਕਾਰਨ ਬਣਿਆ ਸੀਗਾ, ਕਾਹਦੇ ਨਾਲ ਹੱਥ ਕੱਟਿਆ ਗਿਆ ਸੀਗਾ ਜੀ ਇਹ?
ਇਹ ਬਾਈ ਮੈਂ ਫੈਕਟਰੀ ਦੇ ਵਿੱਚ ਪਹਿਲਾਂ ਨੌਕਰੀ ਕਰਦਾ ਸੀ ਨਾ, ਜੋ ਨੌਕਰੀ ਕਰਦਾ ਸੀ ਉੱਥੇ ਇੱਕ ਹੜੰਬਾ ਚਲਾਉਣ ਗਏ ਸੀਗੇ, ਉੱਥੇ ਕੋਈ ਬਸ ਐਕਸੀਡੈਂਟ ਹੋ ਗਿਆ, ਕੋਈ ਕੁਦਰਤ ਨੇ ਜਿਹੜਾ ਬਣਨਾ ਸੀਗਾ ਉੱਥੇ ਬਣ ਗਿਆ। ਤੇ ਉਦੋਂ ਬਾਅਦ ਫਿਰ ਉਹ ਕੰਮ ਮੈਂ ਛੱਡਤਾ, ਛੱਡ ਕੇ ਉਦੋਂ ਬਾਅਦ ਮੈਂ ਆਪਦੀ ਵਰਕਸ਼ਾਪ ਕੀਤੀ ਆ। ਪਹਿਲਾਂ ਮੈਂ ਇਕੱਲਾ ਹੀ ਕੰਮ ਕਰਦਾ ਰਿਹਾ ਇਸ ਵਰਕਸ਼ਾਪ ਦੇ, ਬੱਚੇ ਛੋਟੇ ਸੀਗੇ ਤੇ ਹੁਣ ਮੁੰਡੇ ਨਾਲ ਰੱਖੇ ਹੋਏ ਆ, ਨਾਲ ਆਪ ਵੀ 24 ਘੰਟੇ ਕੰਮ ਕਰੀਦਾ।
ਤੇ ਬਾਈ ਜੀ, ਕੰਮ ਤੁਸੀਂ ਜਿੰਨਾ ਵੀ ਆ ਮਟੀਰੀਅਲ ਤਿਆਰ ਕਰਾਉਂਦੇ ਆ, ਸੇ ਕਾਮਿਆਂ ਤੋਂ ਤਿਆਰ ਕਰਾਉਂਦੇ ਆ ਕਿ ਤੁਸੀਂ ਆਪ ਵੀ ਵਿੱਚ ਕੰਮ ਦੇ ਇਨਵੋਲਵ ਹੁੰਦੇ ਹੋ?
ਪਹਿਲਾਂ ਤਾਂ ਮੈਂ ਜਮਾਂ ਹੀ ਆਪ ਇਕੱਲਾ ਹੀ ਕਰਦਾ ਰਿਹਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਬੱਚੇ ਨਾਲ ਰਲ ਗਏ, ਫਿਰ ਹੁਣ 3-4 ਮੁੰਡੇ ਹੋਰ ਕੰਮ ਕਰਦੇ ਨਾਲ, ਰਲ ਮਿਲ ਕੇ ਸਾਰੇ ਕੰਮ ਕਰਦੇ ਆ।
ਬਾਈ ਜੀ, ਇੱਕ ਦਰਸ਼ਕਾਂ ਨੂੰ ਤੁਹਾਡਾ ਆਪਦਾ ਮੋਬਾਈਲ ਨੰਬਰ ਤੇ ਜਿਹੜੀ ਜਗ੍ਹਾ ਤੇ ਆਪਾਂ ਖੜ੍ਹੇ ਆ ਇਹ ਜਗ੍ਹਾ ਦਾ ਐਡਰੈਸ ਵੀ ਜ਼ਰੂਰ ਦੇ ਦਿਓ ਜੀ।
ਮੇਰਾ ਮੋਬਾਈਲ ਨੰਬਰ ਹੈਗਾ ਜੀ 92179 98625, 92179 ਜੀ, 98625।
ਇੱਕ ਜੀ ਆਪਾਂ ਕਿੱਥੇ ਖੜ੍ਹੇ ਆ, ਕੀ ਜਗ੍ਹਾ ਦਾ ਐਡਰੈਸ ਹੈ, ਜਿਹੜਾ ਕੋਈ ਵੀਰ ਭਾਈ ਕੋਈ ਚੀਜ਼ ਖਰੀਦਣਾ ਚਾਹੁੰਦਾ ਤੇ ਜਾਂ ਤੁਹਾਡੇ ਕੋਲ ਤੱਕ ਅਪਰੋਚ ਕਰਨਾ ਚਾਹੁੰਦਾ, ਇਹ ਮਾੜਾ ਜਿਹਾ ਬੋਲ ਕੇ ਤੁਸੀਂ ਇਹ ਵੀ ਦੱਸੋ ਜੀ।
ਇਹ ਭਗਤਾ ਭਾਈ ਤੋਂ ਜੈਤੋ ਨੂੰ, ਬਾਜਾਖਾਨਾ ਜੈਤੋ ਨੂੰ ਸੜਕ ਜਾ ਰਹੀ ਹੈ ਜੀ, ਉਹਦੇ ਤੇ ਆਪਾਂ ਖੜ੍ਹੇ ਹਾਂ। ਭਗਤਾ ਭਾਈ ਤੋਂ 1 ਕਿਲੋਮੀਟਰ ਦੂਰ ਜਾਂਦਿਆਂ ਨੂੰ ਖੱਬੇ ਹੱਥ ਵਰਕਸ਼ਾਪ ਆਪਣੀ ਮੌੜ ਐਗਰੀਕਲਚਰ ਰਿਪੇਅਰ ਵਰਕਸ਼ਾਪ, ਤੇ ਉੱਥੇ ਅਸੀਂ ਕੰਮ ਕਰਦੇ ਹਾਂ ਜੀ। ਪਿੰਡ ਆ ਜੀ, ਪਹਿਲਾਂ ਪੁੱਛ ਰਹੇ ਆ ਸਾਰੇ ਵੀਡੀਓ ਦੇ ਵਿੱਚ ਕਿੱਥੋਂ ਦਾ ਜੀ, ਕਿੱਥੋਂ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਇੱਕ ਭਗਤਾ ਭਾਈ ਗਾ। ਇਹ ਮੋਗੇ ਤੋਂ ਵੀ 40 ਕਿਲੋਮੀਟਰ ਆ, ਬਰਨਾਲੇ ਤੋਂ ਵੀ 40 ਕਿਲੋਮੀਟਰ ਆ ਤੇ ਬਠਿੰਡੇ ਤੋਂ ਵੀ 40 ਕਿਲੋਮੀਟਰ ਆ। ਤੇ ਇੱਕ ਬਾਈ ਦਰਸ਼ਕਾਂ ਨੂੰ ਨਾ ਬੇਨਤੀ ਆ ਵੀ ਜਦੋਂ ਕੋਈ ਚੀਜ਼ ਲੈਣੀ ਆ, ਫੋਨ ਵੀਰ ਮੇਰੇ ਉਦੋਂ ਹੀ ਲਾਇਆ ਕਰੋ। ਤੇ ਕਈ ਵੀਰ ਨਾ ਵੈਸੇ ਹੀ ਫੋਨ ਲਾ ਲਾ ਕੇ ਤੇ ਬਸ ਉਹ ਪੁੱਛਦੇ ਆ, ਹਾਂ ਜੀ ਤੁਹਾਡੀ ਵੀਡੀਓ ਆ, ਬਸ ਇੰਨਾ ਕਹਿ ਕੇ ਕੱਟ ਦਿੰਦੇ ਆ। ਜਾਂ ਤਾਂ ਕੋਈ ਗੱਲਬਾਤ ਆ ਜ਼ਰੂਰ ਪੁੱਛੋ, ਅਸੀਂ ਹਾਜ਼ਰ ਬੈਠੇ ਆ, ਪਰ ਫਾਲਤੂ ਨਾ ਲਾਇਆ ਕਰੋ ਫੋਨ।
ਹਾਂਜੀ, ਇਹ ਵੀ ਦਰਸ਼ਕਾਂ ਨੂੰ ਬੇਨਤੀ ਹੈ ਵੀ ਜੇ ਕੋਈ ਕੰਮ ਧੰਦਾ ਹੁੰਦਾ ਤਾਂ ਜ਼ਰੂਰ ਵੀਰ ਨੂੰ ਫੋਨ ਕਰਕੇ ਦੱਸਿਆ ਕਰੋ। ਤੇ ਚਲੋ ਆਪਾਂ ਧੰਨਵਾਦ ਕਰਦੇ ਹਾਂ, ਬਾਈ ਨੇ ਆਪਾਂ ਨੂੰ ਸਮਾਂ ਦਿੱਤਾ ਤੇ ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ। ਲਓ ਜੀ ਵੀਰੋ, ਅਸੀਂ ਅੱਜ ਮੁਲਾਕਾਤ ਕਰਾਈ ਹੈ ਤੁਹਾਡੀ ਪਿੰਡ ਭਗਤੇ ਭਾਈ ਕੇ Maur agri and repair workshop. ਬਾਈ ਜੀ ਥੋੜ੍ਹੇ ਬਿਜੀ ਹੈ, ਸਮਾਂ ਸਾਨੂੰ ਵੀ ਇਜਾਜ਼ਤ ਨਹੀਂ ਦਿੰਦਾ। ਚਲੋ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।